ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਨੂੰ ਉੱਪਰ ਟਾਈਟਲ ਤਾਂ ਦੋਸਤੋ ਪੜ੍ਹ ਹੀ ਲਿਆ ਹੋਣਾਗਾ। ਤੇ ਅੱਜ ਥੋੜ੍ਹਾ ਜਿਹਾ ਕੰਮ ਗਏ ਸੀ ਬਾਹਰ, ਬਠਿੰਡੇ ਤੋਂ ਥੋੜ੍ਹਾ ਜਿਹਾ ਪਰੇ, ਤੇ ਜਦੋਂ ਹੀ ਫੋਨ ਆ ਕੇ ਮੰਨ ਲਾ ਵੀ ਫੋਨ ਦੇਖਿਆ ਤੇ ਪਹਿਲੀ ਖਬਰ ਆ ਕੇ ਵੇਖਣ ਨੂੰ ਮਿਲੀ ਤੇ ਬਹੁਤ ਵਧੀਆ ਨਜ਼ਾਰਾ ਆ ਗਿਆ, ਪਰ ਥੋੜ੍ਹਾ ਜਿਹਾ ਘੱਟ ਰਹਿ ਗਿਆ, ਕਿਉਂਕਿ ਮੰਨ ਲਓ ਕੁਛ ਸਿਆਣੇ ਬੰਦੇ ਗਲਤੀ ਕਰ ਜਾਂਦੇ ਹੁੰਦੇ ਆ। ਗੱਲਬਾਤ ਕਰਦੇ ਹਾਂ ਆਪਾਂ, ਟਾਈਟਲ ਦਾ ਤੁਸੀਂ ਪੜ੍ਹ ਹੀ ਲਿਆ ਹੋਣਾ ਮੰਦ ਬੁੱਧੀ ਦੁਰਾਹੇ ਵਾਲੇ ਦੀ। ਅੱਜ ਆਪਣੇ ਭਾਈ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦਾ ਮੰਨ ਲਾ ਵੀ ਵੱਲੋਂ ਸੁਨੇਹਾ ਸੀ ਤੇ ਅੱਜ ਪੰਥਕ ਇਕੱਠ ਰੱਖਿਆ ਗਿਆ ਸੀ ਉਹਨਾਂ ਦੇ ਪਿੰਡ ਹਵਾਰਾ ਵਿਖੇ। ਫੋਨ ਮੈਸੇਜ ਤਾਂ ਆਪਾਂ ਨੂੰ ਵੀ ਆਏ ਸੀ ਭਰਾਵੋ, ਤੇ ਪਰ ਮੰਨ ਲਾ ਵੀ ਘਰਾਂ ਦੇ ਕੰਮਾਂ ਧੰਦਿਆਂ ਦੇ ਕਬੀਲਦਾਰੀਆਂ ਦੇ ਕੰਨੀਓਂ ਕੈਂਸਲ ਹੀ ਕਰਨਾ ਪਿਆ। ਜਾਂ ਮੰਨ ਲਾ ਤਲਵੰਡੀਓਂ ਵੀ ਆਇਆ ਸੀ ਬਾਈ ਦਾ ਤੇ ਬਠਿੰਡਿਓਂ ਵੀ ਸੀਗਾ। ਤੇ ਇੱਕ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਹੈ ਆਥਣ ਦਾ ਕਰਕੇ ਵੀ ਚਲ ਕਿਉਂ ਹੋਰ ਪਾਸੇ ਦਾ ਚਲਾ ਲਿਆ ਸੀ ਕੰਮ। ਹੁਣ ਦੋਸਤੋ ਗੱਲ ਕਰਦੇ ਹਾਂ ਕਿ ਅੱਜ ਜੋ ਭਾਈ ਹਵਾਰਾ ਜੀ ਦੇ ਇਕੱਠ ਤੇ ਉੱਥੇ ਕਿਤੇ ਇਹ ਮੰਦਬੁੱਧੀ ਚੜ੍ਹ ਗਿਆ ਸੰਗਤ ਦੇ ਧੱਕੇ, ਤੇ ਹਾਂ ਕਿ ਫਿਰ ਸੰਗਤ ਨੇ ਜਦੋਂ ਪੁੱਛਿਆ ਤੇ ਮੈਂ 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 ਬੱਕਰੀ ਨੂੰ ਮੈਂ ਮੈਂ ਕਰੇ, ਤੇ ਜਦੋਂ ਪਤਾ ਲੱਗਿਆ ਵੀ ਹੁਣ ਕੰਬਲ ਕੁੱਟ ਹੋਣੀ ਆ ਤੇ ਆਲੂਆਂ ਵਾਲੇ ਵਾਹਣ ਵਿੱਚ ਦੀ ਲੈ ਪਿਆ ਵੱਡਾ ਸੂਰਮਾ, ਤੇ ਗਾਹਾਂ ਜਾ ਕੇ ਗਾਗਾ ਫੜ ਤਾਂ ਲਿਆ ਉਹਨਾਂ ਨੇ, ਇੱਕ ਦੋ ਕੰਬਲ ਕੁੱਟ ਜੀ ਕੀਤੀ ਤਾਂ ਸੀਗੀ ਇਹਦੀ, ਪਰ ਉਹੀ ਗੱਲ ਵੀ ਸਿਆਣੇ ਬੰਦੇ ਗਲਤੀ ਕਰ ਗਏ ਜਿਹੜਿਆਂ ਨੇ ਵਿੱਚ ਕਹਿੰਦੇ ਨਹੀਂ ਨਹੀਂ ਰਹਿਣ ਦਿਓ ਰਹਿਣ ਦਿਓ ਜਾਂ ਕੋਈ ਨਹੀਂ। ਇਹੋ ਜਿਹੀ ਖੱਚ ਦੀ ਨਾ ਚੰਗੀ ਤਰ੍ਹਾਂ ਰਿਪੇਅਰ ਕੀਤੀ ਹੁਣ ਕਰਨੀ ਸੀਗੀ ਸੰਗਤ ਜੀ, ਫਿਰ ਗਾਂਹ ਨੂੰ ਇਹ ਭੌਂਕਣੋਂ ਹਟ ਜਾਂਦਾ। ਕੋਈ ਵੀ ਲਾ ਲਓ ਦੋਸਤੋ, ਜੇ ਜਿੱਥੇ ਕੋਈ ਗਲਤ ਹੈਗਾ ਉਹਨੂੰ ਤੁਸੀਂ ਗਲਤ ਕਹਿ ਦਿਓ, ਕੋਈ ਹਰਜ ਨਹੀਂ ਗਾ। ਇਹ ਥੋੜ੍ਹੇ ਵੀ ਐਵੇਂ ਚੱਤੋ ਪੈਰ ਸਾਰਾ ਦਿਨ ਕਫਰ ਤੋਲੀ ਜਾਣਾ, ਝੂਠ ਬੋਲੀ ਜਾਣਾ, ਝੂਠ ਬੋਲੀ ਜਾਣਾ ਕੈਮਰੇ ਕਮਰੇ 'ਚ ਵੜ ਕੇ, ਤੇ ਫਿਰ ਹੁਣ ਸੰਗਤ ਨੂੰ ਦਿੱਤਾ ਨਹੀਂ ਜਵਾਬ ਫਿਰ। ਤੇ ਫਿਰ ਵੱਡਾ ਮੰਨ ਲਾ ਵੀ ਬਹਾਦਰ ਆ ਤੇ ਆਲੂਆਂ ਵਾਲੇ ਵਾਹਣ ਵਿੱਚ ਦੀ ਕਿਵੇਂ ਲੈ ਲੈਂਦਾ ਸੀਗਾ। ਇੱਕ ਇਹਨੂੰ ਹੋਰ ਪੁੱਛਣੀ ਚਾਹੁੰਦਾ, ਖੱਚੇ ਤੇ ਬਾਈ ਦੀ ਬਰਸ਼ੀ ਵੇਲੇ ਕਿੱਥੇ ਰਿਹਾ ਤੂੰ? ਤਿੰਨ ਦਿਨ ਅਸੀਂ ਉੱਥੇ ਹੀ ਰਹੇ ਹਾਂ। ਇੱਕ ਦਿਨ ਬਰਸ਼ੀ ਤੋਂ ਪਹਿਲਾਂ ਸ਼ਾਮ ਨੂੰ, ਦੂਜਾ ਸਾਰਾ ਦਿਨ ਬਰਸ਼ੀ ਵਾਲੇ ਦਿਨ।
ਤੇ ਜੇ ਕਿਤੇ ਸਾਬਣ ਤੂੰ ਸਾਡੇ ਧੱਕੇ ਚੜ੍ਹ ਜਾਂਦਾ ਤਾਂ ਤੇਰਾ ਇੰਜਨ ਪੂਰਾ ਕਰਦੇ ਅਸੀਂ। ਲੋਕੀ ਬਠਿੰਡੋਂ, ਮਾਨਸਾ, ਤਲਵੰਡੀਓਂ ਤਾਂ ਜਾ ਵੜੇ ਜਿਹੜੇ ਸਹੀ ਸੱਚੇ ਦਿਲੋਂ ਮਤਲਬ ਦੀਪ ਨੂੰ ਪਿਆਰ ਕਰਦੇ ਸੀ ਜਾਂ ਦੀਪ ਨੂੰ ਚਾਹੁੰਦੇ ਸੀ। ਤੇ ਤੂੰ ਨਹੀਂ ਖੱਚੇ ਫਿਰ ਤੇਰੇ ਲੁਧਿਆਣੇ 'ਚ ਹੀ ਹੈ ਚੌਂਕੀ ਮਾਨ, ਕਿਹੜਾ ਬਾਹਲੀ ਦੂਰ ਆ ਕਿਤੇ, ਆਇਆ ਨਹੀਂ ਉੱਥੇ ਫਿਰ। ਸਾਡੇ ਵੀ ਸੀ ਸੀ ਟੀ ਵੀ ਕੈਮਰੇ ਲੱਗੇ ਪਏ ਸੀ ਵੀ ਕਿਹੜਾ ਆਵੇ ਸਹੀ ਫੇਰ ਕਰਾਂਗੇ ਗੱਲਬਾਤ। ਤੇ ਚਲਾਉਣਾ ਵੀ ਐ live ਹੀ ਸੀਗਾ, live ਚਲਾ ਕੇ ਗੱਲਾਂ ਬਾਤਾਂ 'ਚ ਲਿਆ ਕੇ ਤੇ ਰਿਪੇਅਰ ਵੀ ਤੇਰੀ live ਹੀ ਕਰਨੀ ਸੀਗੀ ਇੰਜਣ, ਕੋਈ ਪਰਦਾ ਭੁਲੇਖਾ ਕਿਸੇ 'ਚ ਨਹੀਂ ਰੱਖਣਾ ਸੀਗਾ। ਜਿਹੜਾ ਤੀਜੇ ਦਿਨੋਂ ਮੰਨ ਲਾ ਵੀ ਤੂੰ ਮੈਂ ਉਹਨੂੰ ਫਿਟ ਮੋਟਰਸਾਈਕਲ ਰੇਹੜੇ 'ਤੇ ਚੜ੍ਹਾ ਦੂੰ, ਮੈਂ ਉਹਨੂੰ ਉਹ ਕਰ ਦੂੰ, ਤੇਰੇ ਵਰਗੀ ਖੱਚ ਕੀ ਕਰ ਸਕਦੀ ਹੈ? ਖੱਚ ਕੁਛ ਨਹੀਂ ਕਰ ਸਕਦੀ। ਉਹ ਐਵੇਂ ਨਹੀਂ ਲੋਕਾਂ ਨੇ ਦੋ ਦੋ ਢਾਈ ਲੱਖ ਵੋਟਾਂ ਦੇ ਜਿਤਾਇਆ, ਕੋਈ ਹੈ ਤਾਂ ਤਾਂ ਗੀ। ਪਰ ਤੇਰੇ ਵਰਗੇ ਬਸ ਵੀ ਹੋਰਾਂ ਨੂੰ ਨਿੰਦ ਕੇ ਆਪਦਾ ਮੰਨ ਲਾ ਵੀ ਨਾਂ ਚਲਾਉਣਾ ਚਾਹੁੰਦੇ ਆ। ਖੱਚਾਂ ਦਾ ਕੁਛ ਨਹੀਂ ਚੱਲਦਾ ਕਰਦਾ ਹੁੰਦਾ ਨਾ ਬਣੇ। ਸਵਾਦ ਤਾਂ ਤਾਂ ਸੀ ਫਿਰ ਹੁਣ ਖੜ੍ਹ ਕੇ ਜਵਾਬ ਦਿੰਦਾ, ਹੁਣ ਨਹੀਂ ਹੁਣ ਨਹੀਂ ਹੋਇਆ live ਤੂੰ ਸੱਚ ਮੰਦ ਬੁੱਧੀ ਖੱਚ, ਹੁਣ live ਨਹੀਂ ਹੋਇਆ ਫਿਰ ਦਿੰਦਾ ਜਵਾਬ। ਕਿਹੜੇ ਸੱਚ ਦਾ ਤੂੰ ਵਿਰੋਧ ਕਰਦਾਗਾ? ਫਿਰ ਆਲੂਆਂ ਵਾਲੇ ਵਾਹਣ ਬੀਜਦੀ ਬਾਹੇ ਬੀਜਦੀ ਭੱਜਿਆ ਕਿਉਂ ਸੀਗਾ? ਦੋ ਵਾਰੀ ਬਾਹਾਂ ਛੁਡਾ ਛੁਡਾ ਕੇ ਬਿੰਗਾ ਵੀ ਮੈਂ ਤਾਂ ਸੱਚ ਦਾ ਵਿਰੋਧ ਕਰਦਾ, ਮੈਂ ਸੱਚ ਦਾ ਕਰਦਾ, ਕਾਹਦੇ ਸੱਚ ਦਾ ਖੱਚੇ ਤੂੰ ਕਰਦੀ ਸੀਗੀ। ਸਵਾਦ ਤਾਂ ਤਾਂ ਸੀ ਜੇ ਹੁਣ ਵੀ ਮੰਨ ਲਾ ਤੂੰ ਖੜ੍ਹ ਕੇ ਗੱਲ ਕਰਦਾ ਜਿਵੇਂ ਕੈਮਰੇ ਤੇ ਕਰਦਾ ਹੁੰਦਾ ਗਾ। ਬੰਦ ਕਮਰੇ ਦੇ ਵਿੱਚ ਕੈਮਰੇ ਮੂਹਰੇ ਖੜ੍ਹ ਕੇ ਬੋਲਣਾ ਸੌਖਾ ਹੁੰਦਾ ਤੇ ਅਗਾਂਹ ਲੋਕਾਂ ਸੰਗਤ ਦੇ ਵਿੱਚ ਜਵਾਬ ਦੇਣਾ ਔਖਾ ਹੁੰਦਾ, ਤੇ ਫਿਰ ਦਿੱਤਾ ਨਹੀਂ ਤੂੰ। ਸਵਾਦ ਤਾਂ ਫੇਰ ਆਉਂਦਾ ਜੇ ਹੁਣ ਤੂੰ ਖੜ੍ਹ ਕੇ ਆਪਦਾ ਉਹੀ ਕੱਢਦਾ ਟੁੱਟਿਆ ਜਿਹਾ ਮੋਬਾਇਲ ਤੇ live ਹੁੰਦਾ, ਫੇਰ ਜਾ ਕੇ ਸੰਗਤ ਨੂੰ ਜਵਾਬ ਦਿੰਦਾ। ਤੇ ਵੱਡਾ ਸੂਰਮਾ ਫਿਰ ਤੇ ਸਲਿੱਪ ਮਾਰ ਮਾਰ ਕੇ ਕਿਉਂ ਭੱਜਿਆ ਬਾਹੇ ਵਾਹਣ ਬੀਜਦੀ ਫਿਰ? ਸੰਗਤ ਜੀ ਥੋੜ੍ਹੀ ਜਿਹੀ ਬਸ ਰਹਿ ਗਈ ਕਮੀ ਜਿਹੜੀ ਰਹਿ ਗਈ ਤੇ ਪੂਰੀ ਕਰਨੀ ਸੀਗੀ। ਅੱਗੇ ਤੋਂ ਕੋਈ ਵੀ ਬੰਦਾ ਕਿਸੇ ਦਾ ਝੂਠਾ ਵਿਰੋਧ ਨਹੀਂ ਕਰੂਗਾ। ਐਵੇਂ ਕਦੇ ਉਹਨੂੰ ਨਿੰਦਤਾ, ਕਦੇ ਉਹਨੂੰ ਨਿੰਦਤਾ, ਤੇ ਇੱਥੋਂ ਦਾ ਖੱਚੇ ਕੁਛ ਹੁੰਦਾ ਨਹੀਂ ਗਾ, ਕਿਸੇ ਦਾ ਇੱਕ ਪਰਸੈਂਟ ਵੀ ਨਹੀਂ ਉਹ ਸੱਚ ਹੁੰਦਾ ਗੱਲ 'ਚ। ਪਰ ਤੇਰਾ ਮਕਸਦ ਕੀ ਹੈਗਾ ਮੰਦ ਬੁੱਧੀ ਦਾ, ਵੀ ਜਿਹੜਾ ਕੋਈ ਬੰਦਾ ਚੰਗਾ ਲੋਕ ਜਿਹਨੂੰ ਚਾਹੁੰਦੇ ਆ ਉਹਨੂੰ ਨਿੰਦ ਦਿਓ।
ਜੇ ਕਾਵਾਂ ਦੇ, ਹੁਣ ਮੈਂ ਇਹ ਅੱਗੇ ਵਾਲਾ ਸ਼ਬਦ ਨਹੀਂ ਬੋਲਦਾ ਕਿਉਂਕਿ ਇਸ਼ਾ ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਆ। ਜੇ ਉਹਨਾਂ ਦੇ ਉਹ ਹੁੰਦੇ ਨਾ ਤੇ ਬਨੇ- ਲੋਕਾਂ ਦੇ ਬਨੇਰੇ ਢਾਹ ਦਿੰਦੇ। ਉਹਨੂੰ ਸੰਗਤ ਦਾ ਪਿਆਰ ਹੈ, ਲੱਖਾਂ ਕਰੋੜਾਂ ਲੋਕਾਂ ਨਾਲ ਜੁ- ਦਿਲਾਂ 'ਚ ਵੱਸਦਾ ਉਹ। ਤੇਰੇ ਵਰਗੇ ਖੱਚ ਦੇ ਕਹਿਣ ਤੇ ਤਾਂ ਇੱਕ ਪਰਸੈਂਟ ਵੀ ਅਸਰ ਨਹੀਂ ਪੈਂਦਾ। ਸਵਾਦ ਤਾਂ ਹੁਣ ਤਾਂ ਆਉਂਦਾ ਜੇ ਹੁਣ ਅਸੀਂ ਜਿਹੜੀ ਵੀ ਗੱਲ ਕਹਿਣੇ ਆ, ਜੇ ਉਹ ਕੋਈ ਲਾਈਵ ਵੀਡੀਓ ਦੇ ਵਿੱਚ ਕਹਿਣੇ ਆ, ਉਹ ਬੰਦਾ ਭਾਵੇਂ ਦੀ ਸਾਥੋਂ ਸੌ ਬੰਦੇ 'ਚ ਸਵਾਲ ਕਰਕੇ ਪੁੱਛ ਲੇ। ਐ ਨਹੀਂ ਗਾ ਵੀ ਤੇਰੇ ਵੱਲੋਂ ਬਾਹੇ ਬਾਹਣ ਵਿੱਚ ਦੀ ਸਲਿੱਪ ਮਾਰ ਮਾਰ ਭੱਜਾਂਗੇ ਬਾਹਾਂ ਛੁਡਾ ਛੁਡਾ ਕੇ। ਜਿਹੜੀ ਵੀ ਗੱਲ ਕਹਿਣੇ ਆ, ਉਹਦਾ ਜਵਾਬ ਸਾਡੇ ਕੋਲੇ ਆ। ਬੋਲਣ ਤੋਂ ਪਹਿਲਾਂ ਮੰਨ ਲਾ ਉਹਦਾ ਜਵਾਬ ਸਾਨੂੰ ਪ- ਵੇਖਣਾ ਪੈਂਦਾ ਅੱਗੇ ਜਾ ਕੇ ਵੀ ਜੇ ਆਪਾਂ ਮੰਨ ਲਾ ਜਵਾਬ ਦੇਣਾ ਪਊਗਾ। ਤੇ ਦੁਬਾਰੇ ਥੋੜ੍ਹਾ ਦੋਸਤੋ ਦੋ ਕੁ ਮਿੰਟ ਕਰਦੇ ਮਾੜੇ ਲਓ, ਆਵਾਜ਼ ਜੀ ਆਈ ਜਾਂਦੀ ਇੱਕ। ਅੱਛਾ ਦੋਸਤੋ, ਚੱਲ ਖੜ੍ਹ ਜੇ, ਭਰਾਵਾਂ ਦਾ ਪਿਆਰ ਮਿਲੀ ਜਾਂਦਾ ਯਾਰ, ਰੁਕ ਹੀ ਜਾਂਦੇ ਦੋ ਚਾਰ ਮਿੰਟ। ਤੇ ਹਾਂ ਬਾਈ ਜੀ, ਹੋਰ ਸੁਣਾਓ ਕੀ ਹਾਲ ਚਾਲ ਹੈ? ਤੁਸੀਂ ਵੀ ਦੱਸਿਓ ਆਪਣੇ ਕਮੈਂਟ ਕਰਕੇ ਵਿਚਾਰਾਂ 'ਚ ਵੀ ਇਹ ਮੰਦਬੁੱਧੀ ਵਾਲੇ ਨਾਲ ਸਹੀ ਕੀਤਾ ਕਿ ਕਿਵੇਂ ਹੋਇਆ। ਤੇ ਦੇਖਿਓ ਕਿ ਜਿਹੜੀ ਅਨਾਉਂਸਮੈਂਟ ਵਾਲੀ ਆਵਾਜ਼ ਤਾਂ ਨਹੀਂ ਆਉਂਦੀ ਵਿੱਚ, ਮਾੜਾ ਜਿਹਾ ਬਾਈ ਬਣ ਕੇ ਕੋਈ ਦੱਸ ਦਿਓ ਯਾਰ, ਫਿਰ ਆਪਾਂ ਲਾਈਵ ਉਵੇਂ ਜ਼ਿਕਰ ਚਲਾਈ ਚੱਲਾਂਗੇ। ਤੇ ਜੇ ਕਿਤੇ ਮੰਨ ਲਾ ਵੀ ਵਿੱਚ ਆਉਂਦੀ ਕਰਦੀ ਤਾਂ ਫਿਰ ਆਪਾਂ ਉਹ ਕਰ ਲਾਂਗੇ। ਜਿਹੜਾ ਵੀ ਮੇਰਾ ਭਰਾ ਬਾਈ ਦੇਖ ਰਿਹਾ, ਮਾੜਾ ਜਿਹਾ ਜ਼ਰੂਰ ਦੱਸਿਓ ਯਾਰ। ਤੇ ਵਧੀਆ ਭਰਾ ਮੰਨ ਲਾ ਆਪਣਾ ਕੰਮ ਚੱਲ ਪਿਆ ਸੀਗਾ ਤੇ ਜਾਂ ਚੱਲ ਫੇਰ ਦੁਬਾਰੇ ਲਾਈਵ ਹੋ ਜਾਵਾਂਗੇ। ਅੱਛਾ ਭਰਾਵੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ।